ਰਾਈਟ। ਲੋ ਪੁੱਤ, ਮੇਰੇ ਕੋਲ ਇੱਕ ਛੋਟੀ ਜਿਹੀ ਗੜਵੀ ਹੈ, ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਕੀ ਕਰਾਂਗੇ ਵੀ? ਇਹਨੂੰ ਆਪਾਂ ਭਰ ਲਿਆ। ਤਾੜੀਆਂ ਵਜਾਓ ਵੀ। ਇਹ ਪੁੱਤ ਗੜਵੀ ਨਹੀਂ ਹੈਗੀ, ਇਹਦਾ ਆਪਾਂ ਨਾਂ ਰੱਖਤਾ ਵਾਟਰ ਆਫ ਇੰਡੀਆ। ਕੀ ਰੱਖਿਆ? ਲੋ ਬੇਟਾ, ਜਿੱਦਾਂ ਆਪਣੇ ਦਰਿਆਵਾਂ ਦੇ ਵਿੱਚ ਪਾਣੀ ਲਗਾਤਾਰ ਵਗਦਾ ਰਹਿੰਦਾ, ਜਿੰਨਾ ਚਿਰ ਆਪਣਾ ਪ੍ਰੋਗਰਾਮ ਚੱਲੂਗਾ ਇਹਦੇ ਵਿੱਚ ਪਾਣੀ ਵਗਦਾ ਰਹੂਗਾ। ਤਾੜੀ ਵਜਾਓ ਵੀ। ਠੀਕ ਹੈ ਵੀ? ਖਾਲੀ ਹੋ ਗਿਆ? ਓਕੇ। ਚਲੋ ਬੇਟਾ, ਦੱਸੋ ਵੀ ਆਪਣੇ ਲਾਗੇ ਕਿਹੜਾ ਦਰਿਆ ਵਗ ਰਿਹਾ? ਸਤਲੁਜ। ਕੋਈ ਬੱਚਾ ਦੱਸ ਸਕਦਾ ਵੀ ਇਹ ਕਿੱਥੋਂ ਨਿਕਲਦਾ ਵਾ? ਹੱਥ ਖੜਾ ਕਰ।
ਬਿਆਸ।
ਬਿਆਸ ਇੱਕ ਹੋਰ ਦਰਿਆ ਹੋ ਗਿਆ, ਕਿੱਥੋਂ ਨਿਕਲਦਾ ਵੀ?
ਭਾਖੜਾ।
ਹਾਂ, ਕੁਛ ਠੀਕ ਹੈ, ਕੁਛ ਠੀਕ ਹੈ। ਹੋਰ ਅੱਗੇ ਚੱਲੋ।
ਭਾਖੜਾ ਡੈਮ। ਨੰਗਲ ਡੈਮ।
ਉਹ ਉੱਥੇ ਹੀ ਆ ਗਿਆ। ਭਾਖੜਾ ਤੇ ਨੰਗਲ ਦੋ ਡੈਮ ਆ, ਪਹਿਲਾਂ ਨੰਗਲ ਆਉਂਦਾ ਫਿਰ ਭਾਖੜਾ ਆਉਂਦਾ। ਜਾਣੀ ਉਹ ਵੱਡੇ ਡੈਮ ਤੋਂ ਅੱਗੇ ਪਾਣੀ ਬਿਜਲੀ ਬਣਾਉਣ ਵਾਸਤੇ ਇੱਕ ਹੋਰ ਡੈਮ ਤਿਆਰ ਕੀਤਾ ਗਿਆ ਪਾਣੀ ਕੱਢਣ ਵਾਸਤੇ। ਹਾਂ, ਇਹ ਪਤਾ ਅੱਗੇ ਨੂੰ ਚੱਲੋ ਵੀ। ਅੱਗੇ ਪਤਾ ਆ ਗਿਆ ਹਿਮਾਚਲ। ਹਿਮਾਚਲ ਵਿੱਚੋਂ ਇਹ ਦਰਿਆ ਨਿਕਲਦਾ ਵੀ, ਕਹਿ ਸਕਦੇ ਨਿਕਲਦਾ, ਲੇਕਿਨ ਅਸਲ ਵਿੱਚ ਇਹ ਦਰਿਆ ਚੀਨ ਵਿੱਚੋਂ ਨਿਕਲਦਾ। ਠੀਕ ਹੈ ਵੀ? ਸਤਲੁਜ ਦਰਿਆ ਅਸਲ ਵਿੱਚ ਚੀਨ ਵਿੱਚ ਨਿਕਲਦਾ, ਉਸ ਤੋਂ ਅੱਗੇ ਹਿਮਾਚਲ ਵਾਇਆ ਸਾਡੇ ਕੋਲ ਆਉਂਦਿਆਂ ਹੈ ਰਾਜਸਥਾਨ ਨੂੰ ਚੱਲ ਜਾਂਦਾ, ਤੇ ਇੱਥੋਂ ਪਾਕਿਸਤਾਨ ਹਰੀਕਿਆਂ ਤੋਂ ਪਾਕਿਸਤਾਨ ਵਿੱਚ ਹੋ ਕੇ ਤੇ ਬੇ ਆਫ ਬੰਗਾਲ ਦੇ ਵਿੱਚ ਸਮੁੰਦਰ ਚੱਲ ਜਾਂਦਾ। ਠੀਕ ਹੈ ਵੀ? ਤੇ ਦੂਸਰਾ ਦਰਿਆ ਪਤਾ ਆਪਾਂ ਤੁਸੀਂ ਦੱਸਿਆ ਬਿਆਸ, ਉਹਦੇ ਉੱਤੇ ਤਲਵਾੜਾ ਡੈਮ ਬਣਿਆ ਹੋਇਆ। ਤਲਵਾੜਾ ਡੈਮ ਤੋਂ ਆਪਣੀਆਂ ਨਹਿਰਾਂ ਜਿਹੜੀਆਂ ਖਾਸ ਤੌਰ ਤੇ ਦੁਆਬੇ ਵਾਲੀਆਂ, ਉਹਨਾਂ ਨੂੰ ਪਾਣੀ ਆਉਂਦਾ। ਉਹ ਦਰਿਆ ਹਰੀਕੇ ਹੈਡ ਤੇ ਸਤਲੁਜ ਦੇ ਨਾਲ ਰਲ ਜਾਂਦਾ, ਉਹ ਤੋਂ ਅੱਗੇ ਦਰਿਆ ਉਹਦਾ ਨਾਂ ਵੀ ਸਤਲੁਜ ਹੋ ਜਾਂਦਾ। ਸੋ ਬੇਸਿਕਲੀ ਸਤਲੁਜ ਵੱਡਾ ਦਰਿਆ ਵਾ, ਬਿਆਸ ਥੋੜਾ ਛੋਟਾ ਦਰਿਆ। ਹਰੀਕਿਆਂ ਆ ਕੇ ਇਹ ਦੋਵੇਂ ਸੰਗਮ ਹੋ ਜਾਂਦਾ, ਦੋਵੇਂ ਦਰਿਆ ਇਕੱਠੇ ਹੋ ਜਾਂਦੇ। ਠੀਕ ਹੈ ਵੀ? ਚਲੋ ਹੁਣ ਆਪਾਂ ਇੱਕ ਛੋਟਾ ਜਿਹਾ ਕੁਐਸਚਨ ਨਿੱਕੇ ਬੱਚੇ ਵਾਸਤੇ, ਜਿਹੜਾ ਸਭ ਤੋਂ ਛੋਟਾ ਬੱਚਾ, ਉਹਨੇ ਦੱਸਣਾ, ਛੋਟੀਆਂ ਕਲਾਸਾਂ ਪ੍ਰਾਇਮਰੀ ਸਕੂਲ ਲਈ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਂ ਕੀ ਹੈ ਇਸ ਵੇਲੇ? ਪ੍ਰਾਇਮਰੀ ਸਕੂਲ ਵਾਲੇ ਬੱਚਿਆਂ ਲਈ ਸਵਾਲ ਆ ਵੀ। ਖੜਾ ਹੋਣਾ ਪੁੱਤ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਂ ਕੀ ਹੈ ਜੀ?
ਖੜੇ ਹੋ ਕੇ ਦੱਸੋ।
ਬੇਟਾ ਬੋਲੋ ਬਈ,
ਆਇਆ ਯਾਰ,
ਛੋਟਿਆਂ ਬੱਚਿਆਂ ਚੋਂ ਦੱਸੋ।
ਆਇਆ ਨਹੀਂ
ਦੱਸੋ ਪੁੱਤ, ਦੱਸੋ, ਗਲਤ ਦੱਸ ਦਿਓ, ਕੋਈ ਗੱਲ ਨਹੀਂ।
ਤੇ ਮੈਨੂੰ ਆਇਆ ਨਹੀਂ ਇੱਧਰ।
ਦੱਸੋ ਗੁੜੀਆ ਪੁੱਤ, ਦੱਸੋ।
ਕੌਣ?
ਤੂੰ ਪ੍ਰਾਇਮਰੀ ਚ?
ਬੋਲੀ ਤਾਂ ਜਾਂਦੇ ਹੋ, ਸਹੀ ਹੋ ਕੇ ਬੋਲੋ, ਖੜੇ ਹੋ।
ਖੜੇ ਹੋ ਕੇ ਬੋਲੋ ਪੁੱਤਰ।
ਹਾਂ, ਉਹ ਬੇਟਾ ਪੁੱਤ, ਤੂੰ ਬੇਟਾ ਖੜੇ ਹੋ, ਦੱਸੋ ਮੇਰਾ ਪੁੱਤ, ਸ਼ਾਬਾਸ਼ ਜੀ। ਪ੍ਰਧਾਨ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੀ ਨਾਂ?
ਨਰਿੰਦਰ ਮੋਦੀ।
ਓਕੇ, ਤਾੜੀ ਵਜਾਓ ਬਈ, ਸ਼ਾਬਾਸ਼। ਤੁਹਾਨੂੰ ਸਾਰਿਆਂ ਨੂੰ ਪਤਾ।
ਜੀ ਬੇਟਾ, ਆਪਣੇ ਪੰਜਾਬ ਦੇ ਮੁੱਖ ਮੰਤਰੀ ਦਾ ਨਾਂ ਕੀ ਹੈ? ਸੋਚੋ ਪੁੱਤ, ਸੋਚੋ, ਸ਼ਾਬਾਸ਼। ਭਗਵੰਤ ਸਿੰਘ ਮਾਨ, ਰਾਈਟ, ਤਾੜੀ ਦਿਓ। ਜੀ ਬੇਟਾ, ਤੁਹਾਡੇ ਵਾਸਤੇ ਇੱਕ ਹੋਰ ਸਵਾਲ ਹੈ, ਆਪਣੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਦਾ ਨਾਂ ਕੀ ਸੀ?
ਪੰਡਿਤ।
ਉਹ ਗੁੜੀਆ ਨੇ ਦੱਸਣਾ, ਦੱਸੋ ਪਤਾ। ਪਹਿਲਾਂ ਉਹਨਾਂ ਦੇ ਨਾਂ ਦੇ ਮੂਹਰੇ ਲੱਗਦਾ ਪੰਡਤ। ਬੋਲੋ, ਪੰਡਤ ਜਵਾਹਰ ਲਾਲ ਜੀ। ਬੇਟਾ ਆਓ ਜੀ, ਆਓ, ਸ਼ਾਬਾਸ਼। ਆਓ ਸਰ, ਚਾਰ ਕਰੋੜ ਆ ਲਗਭਗ। ਜੇ ਆਪਾਂ ਇੱਕ ਲੀਟਰ ਪਾਣੀ ਬਚਾ ਲਾਂਗੇ ਤਾਂ ਚਾਰ ਕਰੋੜ ਲੀਟਰ ਪਾਣੀ ਬਚ ਜਾਣਾ। ਤੇ ਇੰਡੀਆ ਦੀ ਆਬਾਦੀ ਲਗਭਗ ਇੱਕ ਸੌ ਚਾਲੀ ਕਰੋੜ ਆ। ਜੇ ਹਰ ਬੰਦਾ ਇੱਕ ਇੱਕ ਲੀਟਰ ਪਾਣੀ ਬਚਾਵੇ ਤਾਂ ਇੱਕ ਸੌ ਚਾਲੀ ਕਰੋੜ ਲੀਟਰ ਪਾਣੀ ਹਰ ਰੋਜ਼ ਬਚਾਇਆ। ਦੂਸਰੀ ਗੱਲ ਆ, ਪਾਣੀ ਦੇ ਵਿੱਚ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ। ਅਸੀਂ ਪੂਜਾ ਸਮੱਗਰੀ ਸੁੱਟ ਦਿੰਦੇ ਹਾਂ। ਜਿਹੜੇ ਮਨੁੱਖ ਗੁਜ਼ਰ ਜਾਂਦੇ ਉਹਨਾਂ ਦੇ ਫੁੱਲ, ਹੱਡੀਆਂ ਜਾਂ ਸੁਆਹ ਸੁੱਟ ਦਿੰਦੇ ਹਾਂ, ਇਹਦੇ ਨਾਲ ਵੀ ਪਾਣੀ ਪੋਲਿਊਟ ਹੋ ਰਿਹਾ। ਔਰ ਜਿਹੜੇ ਫੁੱਲ ਆ, ਉਹ ਜਦੋਂ ਪਾਣੀ ਵਿੱਚ ਗਲਦੇ ਆ, ਉਹਦੇ ਨਾਲ ਜਿਹੜੇ ਪਾਣੀ ਦੇ ਵਿੱਚ ਜਾਨਵਰ ਹੁੰਦੇ ਉਹ ਮਰ ਜਾਂਦੇ ਆ। ਇਸ ਦਰਿਆ ਦੇ ਵਿੱਚ ਪਤਾ ਮੈਂ ਬੇੜੀ ਲੰਘਦਾ ਰਿਹਾ ਜਗਰਾਉਂ ਨੂੰ ਜਾਣ ਵਾਸਤੇ, ਬੜੀਆਂ ਮੱਛੀਆਂ, ਡੱਡੂ, ਹੋਰ ਜੀਵ ਜੰਤੂ ਹੁੰਦੇ ਸੀ, ਲੇਕਿਨ ਜਦੋਂ ਦਾ ਲੁਧਿਆਣੇ ਦਾ ਗੰਦਾ ਪਾਣੀ ਪਿਆ, ਉਹ ਸਾਰੇ ਮਰ ਗਏ। ਔਰ ਮੱਛੀਆਂ ਕਰੋੜਾਂ ਦੀ ਗਿਣਤੀ ਵਿੱਚ ਹੁੰਦੀਆਂ ਸੀ। ਬਹੁਤ ਛੋਟੇ ਛੋਟੇ ਜੀਵ ਮੈਂ ਪਾਣੀ ਵਿੱਚ ਦੇਖੇ, ਸਾਫ਼ ਪਾਣੀ ਹੁੰਦਾ ਸੀ, ਲੇਕਿਨ ਗੰਦਾ ਪਾਣੀ ਪਾ ਦਿੱਤਾ ਗਿਆ ਇਹਦੇ 'ਚ। ਹੁਣ ਚਲੋ ਫਿਰ ਵੀ ਸਫਾਈ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੈਨੂੰ ਲੱਗਦਾ ਵੀ ਇਹ ਦਰਿਆ ਸਾਫ਼ ਹੋ ਜਾਊਗਾ। ਸੋ ਲੇਕਿਨ ਜੇ ਸਾਡੇ ਘਰ ਦੇ ਲਾਗੇ ਪਾਣੀ ਆ, ਉਹਨੂੰ ਇਸ ਤਰ੍ਹਾਂ ਢੰਗ ਨਾਲ ਆਪੇ ਆਪਾਂ ਕੁਛ ਨਾ ਕੁਛ ਕਰ ਲੈਣਾ। ਜਿਹੜਾ ਮੀਂਹ ਦਾ ਪਾਣੀ ਹੈ, ਉਹਨੂੰ ਸੇਵ ਕਰੋ, ਕੀਤਾ ਜਾ ਸਕਦਾ। ਮੇਰੇ ਘਰੇ ਸਿਸਟਮ ਬਣਿਆ ਹੋਇਆ, ਜਿੰਨਾ ਮੀਂਹ ਪੈਂਦਾ, ਛੱਤ ਦਾ, ਵਿਹੜੇ ਦਾ ਪਾਣੀ ਹੁੰਦਾ, ਮੈਂ ਸੇਵ ਕਰ ਦਿੰਦਾ। ਉਹ ਹੋ ਸਕਦਾ ਅਸੀਂ ਓਨਾ ਪਾਣੀ ਪੀਂਦੇ ਨਾ ਹੋਈਏ। ਸੋ ਇਸ ਢੰਗ ਦੇ ਨਾਲ ਆਪਾਂ ਪਾਣੀ ਬਚਾਉਣਾ। ਸੋ ਅਗਲਾ ਬੇਟਾ ਆਪਣਾ ਟੌਪਿਕ।